ਅਨਾਰ ਦੀ ਭਗਵਾਂ ਕਿਸਮ ਤੋਂ ਚੰਗੀ ਤਰ੍ਹਾਂ ਜਿਹੜਾ ਆਪਾਂ ਵਧੀਆ ਤਰੀਕੇ ਦਾ ਫਲ ਲੈਣ ਲਈ ਕੀ ਕਰ ਸਕਦੇ ਹਾਂਗੇ, ਉਸ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਅਨਾਰ ਦੇ ਵਿੱਚ ਤਿੰਨ ਚਾਰ ਸਮੱਸਿਆਵਾਂ ਜਿਹੜੀਆਂ ਮੁੱਖ ਆਉਂਦੀਆਂ ਨੇਗੀਆਂ, ਜਿਵੇਂ ਕਿ ਅਨਾਰ ਛੋਟੇ ਸਾਈਜ਼ ਦਾ ਰਹਿ ਜਾਂਦਾ ਗਾ, ਜਾਂ ਅਨਾਰ ਫਟਦਾ ਗਾ, ਜਾਂ ਅਨਾਰ ਦੇ ਦਾਣੇ ਸਖਤ ਹੁੰਦੇ ਨੇਗੇ, ਜਾਂ ਫਿਰ ਜਿਹੜਾ ਅਨਾਰ ਮਿੱਠਾ ਨਹੀਂ ਹੁੰਦਾ ਗਾ। ਇਹ ਤਿੰਨ ਚਾਰ ਕੁ ਸਮੱਸਿਆਵਾਂ ਜਿਹੜੀਆਂ ਆਮ ਤੌਰ ਤੇ ਦੇਖਣ ਨੂੰ ਅਨਾਰ ਦੇ ਵਿੱਚ ਮਿਲਦੀਆਂ ਨੇਗੀਆਂ। ਸਭ ਤੋਂ ਪਹਿਲਾਂ ਜਿਹੜਾ ਇਹਦਾ ਆਪਾਂ ਕੰਮ ਕਰ ਸਕਦੇ ਹਾਂ, ਜਿਹਦੇ 'ਚ ਅਨਾਰ ਫਟਦਾ ਗਾ ਜਾਂ ਮਿੱਠਾ ਨਹੀਂ ਹੁੰਦਾ ਗਾ, ਉਹਦੇ 'ਚ ਆਪਾਂ ਨੂੰ ਕਿਸਮ ਸਹੀ ਲਾਉਣੀ ਚਾਹੀਦੀ ਹੈਗੀ। ਕਿਸਮ ਜਿਵੇਂ ਹੁਣ ਭਗਵਾਂ ਤੇ ਮਰਦੁੱਲਾ, ਇਹ ਦੋ ਕਿਸਮਾਂ ਅਨਾਰ ਦੇ ਵਿੱਚ ਤੁਸੀਂ ਲਾ ਸਕਦੇ ਹੋਗੇ। ਤੇ ਇਹਨਾਂ ਦੇ ਵਿੱਚ ਕੀ ਹੁੰਦਾ ਗਾ ਕਿ ਅਨਾਰ ਦਾ ਦਾਣਾ ਵੀ ਮਿੱਠਾ ਹੁੰਦਾ ਗਾ ਤੇ ਕਰੜਾ ਵੀ ਬਹੁਤ ਘੱਟ ਹੁੰਦਾ ਤੇ ਫਲ ਫਟਣ ਦੀ ਸਮੱਸਿਆ ਵੀ ਘੱਟ ਆਉਂਦੀ ਹੈਗੀ। ਜੇ ਗੱਲ ਕਰੀਏ ਅਨਾਰ ਦੇ ਪੱਕਣ ਦੀ, ਤਾਂ ਅਨਾਰ ਜਿਹੜਾ 15 ਅਗਸਤ ਤੋਂ ਲੈ ਕੇ 15 ਸਤੰਬਰ ਤੱਕ ਜਿਹੜਾ ਪੱਕ ਕੇ ਤਿਆਰ ਹੁੰਦਾ ਗਾ, ਯਾਨੀ ਕਿ ਬਹੁਤ ਸਾਰਾ ਫਲ ਜਿਹੜਾ ਇਹਦੇ ਤੋਂ ਆਪਾਂ ਤੋੜ ਚੁੱਕੇ ਹਾਂ ਇਹ ਤੋਂ ਪਹਿਲਾਂ, ਤੇ ਕੁਛ ਕੁ ਹੁਣ ਇਹਦੇ ਉੱਤੇ ਲੱਗਿਆ ਹੋਇਆ ਹੈਗਾ, ਜਿਹੜਾ ਕਿ 8-10 ਦਿਨਾਂ ਦੇ ਵਿੱਚ ਤਿਆਰ ਹੋ ਕੇ ਟੁੱਟ ਜਾਣਾ ਗਾ। ਅਨਾਰ ਦਾ ਸਾਈਜ਼ ਨਾ ਬਣਨ ਦਾ ਕਾਰਨ, ਸਿਰਫ ਭਗਵਾਂ ਕਿਸਮ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੀ ਭਗਵਾਂ ਕਿਸਮ ਦੇ ਵਿੱਚ 20 ਮਈ ਦੇ ਕਰੀਬ ਜਦੋਂ ਫੁੱਲ ਲੱਗੇ ਹੋਣਗੇ ਤਾਂ ਤੁਸੀਂ ਫੁੱਲਾਂ ਨੂੰ ਬਿਰਲਾ ਕਰਨਾ ਗਾ। ਛੋਟਾ ਫਲ ਬਣਿਆ ਚਾਹੇ ਫੁੱਲ ਨੇਗੇ, ਲਗਭਗ 15 ਤੋਂ ਲੈ ਕੇ 25 ਮਈ ਦੇ ਵਿੱਚ ਵਿੱਚ, ਯਾਨੀ ਕਿ 20 ਕੁ ਮਈ ਦਾ ਆਪਾਂ ਵੈਸੇ ਟਾਈਮ ਦੱਸਿਆ ਤੁਹਾਨੂੰ, 5-7 ਦਿਨ ਤੁਸੀਂ ਇੱਧਰ ਉੱਧਰ ਕਰ ਸਕਦੇ ਹੋਗੇ, ਉਦੋਂ ਤੁਸੀਂ ਇਹਦਾ ਫਲ ਬਿਰਲਾ ਕਰਨਾ ਗਾ। ਤੇ ਲਗਭਗ ਤੁਸੀਂ ਮੰਨ ਲਓ ਜੇ ਤੁਹਾਡੇ ਕੋਲ ਬੂਟਾ ਹੈਗਾ ਗਾ 3 ਕੁ ਸਾਲ ਦਾ, ਤਾਂ ਉਹ ਤੋਂ ਤੁਸੀਂ 25 ਕੁ ਕਿੱਲੋ ਫਲ ਜਿਹੜਾ ਔਸਤਨ ਰੱਖ ਲਓ ਵੀ 25 ਕੁ ਕਿੱਲੋ ਫਲ ਹੀ ਲੈ ਸਕਦੇ ਹੋ। ਜੇ ਉਦੋਂ ਜ਼ਿਆਦਾ ਫਲ ਲੈਣ ਦੀ ਕੋਸ਼ਿਸ਼ ਕਰੋਗੇ ਤਾਂ ਫਲ ਦੀ ਕੁਆਲਿਟੀ ਨਹੀਂ ਬਣਨੀ, ਨਾ ਹੀ ਫਲ ਦਾ ਸਾਈਜ਼ ਬਣਨਾ ਗਾ। ਸੋ ਇਸ ਗੱਲ ਨੂੰ ਧਿਆਨ ਦੇ ਵਿੱਚ ਤੁਸੀਂ ਰੱਖਣਾ ਗਾ ਕਿ ਫਲ ਨੂੰ ਤੁਸੀਂ ਬਿਰਲਾ ਜ਼ਰੂਰ ਕਰਨਾ ਗਾ। ਇਹੀ ਜਿਹੜਾ ਮੁੱਖ ਕਾਰਨ ਆ ਜਿਹੜਾ ਅਨਾਰ ਦੇ ਵਿੱਚ ਜਾਂ ਤਾਂ ਜਿਹੜਾ ਫਲ ਝੜਦਾ ਹੁੰਦਾ, ਕਈ ਵਾਰ ਆਪਾਂ ਨੂੰ ਇਹ ਲੱਗਦਾ ਵੀ ਫਲ ਝੜ ਰਿਹਾ ਹੈਗਾ, ਤਾਂ ਉਹ ਬੂਟਾ ਆਪਦੇ ਹਿਸਾਬ ਨਾਲ ਓਨਾ ਕੁ ਫਲ ਰੱਖਦਾ ਹੁੰਦਾ। ਕਈ ਵਾਰੀ ਬੂਟੇ ਦੀ ਜੜ ਥੋੜ੍ਹੀ ਜਿਹੀ ਸਖਤ ਹੁੰਦੀ ਹੈ ਤੇ ਉਹ ਫਲ ਜ਼ਿਆਦਾ ਰੱਖ ਜਾਂਦਾ ਤੇ ਉਹਦੇ 'ਚ ਫਲ ਦਾ ਜਿਹੜਾ ਸਾਈਜ਼ ਨਹੀਂ ਬਣਦਾ ਗਾ। ਸੋ ਇਹਨੂੰ ਤੁਸੀਂ ਹੱਥ ਦੇ ਨਾਲ ਝਾੜ ਸਕਦੇ ਹੋ। ਕੈਮੀਕਲ ਦੇ ਵਿੱਚ ਕਾਫੀ ਸਾਰੇ ਜਿਹੜੇ ਹੋਰ ਵੀ ਹੈਗੇ ਹੈਗੇ, ਜਿਵੇਂ ਮੰਨ ਲਓ 2,4-D ਵਗੈਰਾ ਵਰਤੀ ਜਾਂਦੀ ਹੈ, ਜਿਨ੍ਹਾਂ ਦਾ ਕਿ ਆਪਾਂ ਬਿਲਕੁਲ ਵੀ ਸਮਰਥਨ ਨਹੀਂ ਕਰਦੇ ਚੀਜ਼ਾਂ ਦਾ ਵਰਤਣ ਦਾ। ਕੈਮੀਕਲਸ ਦਾ 0% ਯੂਜ਼ ਆਪਣੇ ਖੇਤ ਦੇ ਵਿੱਚ ਹੈਗਾ ਗਾ। ਕੁਦਰਤੀ ਖੇਤੀ ਦੇ ਤਹਿਤ ਇਹ ਸਾਰੇ ਫਲਦਾਰ ਬੂਟੇ ਉਗਾਏ ਜਾਂਦੇ ਆ। ਸੋ ਆਪਾਂ ਇਹਨੂੰ ਹੱਥਾਂ ਦੇ ਨਾਲ ਜਾਂ ਕਿਸੇ ਹੋਰ ਚੀਜ਼ ਦੇ ਮਦਦ ਦੇ ਨਾਲ ਮਕੈਨੀਕਲੀ ਤੋੜਨਾ ਗਾ, ਯਾਨੀ ਕਿ ਇਹ ਨਹੀਂ ਹੈਗਾ ਵੀ ਆਪਾਂ ਕੈਮੀਕਲ ਵਰਤਣੇ ਹੈਗੇ। ਉਦੋਂ ਬਾਅਦ ਤੋੜਨ ਤੋਂ ਬਾਅਦ ਤੁਸੀਂ ਫਲ ਰੱਖਣਾ ਜਿਹੜਾ, ਉਹਦੇ ਉੱਤੇ ਤੁਸੀਂ ਛਿੜਕਾਵ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਕਰ ਸਕਦੇ ਹੋਗੇ। ਸਭ ਤੋਂ ਪਹਿਲਾਂ ਤਾਂ ਵਰਮੀ ਵਾਸ਼, ਜਿਹੜਾ ਕਿ ਵਰਮੀ ਕੰਪੋਸਟ ਯਾਨੀ ਕਿ ਗੰਡੋਇਆਂ ਵਾਲੀ ਖਾਦ ਬਣਾਉਣ ਦੇ ਦੌਰਾਨ ਤਰਲ ਪਦਾਰਥ ਆਪਾਂ ਨਿਕਲਦਾ ਗਾ, ਉਹ ਤੁਸੀਂ ਇਹਦੇ 'ਤੇ ਛਿੜਕਾਅ ਕਰ ਸਕਦੇ ਹੋਗੇ। ਇੱਕ ਤਾਂ ਉਹ ਜਿਹੜਾ ਫਲ ਦਾ ਸਾਈਜ਼ ਬਣਾਉਂਦਾ ਗਾ, ਦੂਜਾ ਜਿਹੜਾ ਫਲ ਨੂੰ ਕਾਫੀ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਗਾ, ਜਿਹਦੇ 'ਚ ਫੰਗਸ ਮੁੱਖ ਹੁੰਦੀ ਹੈ ਅਤੇ ਉਹ 'ਚ ਐਂਟੀ ਫੰਗਲ ਯਾਨੀ ਕਿ ਉੱਲੀ ਨਾਸ਼ਕ ਗੁਣ ਹੁੰਦੇ ਨੇ ਵਰਮੀ ਵਾਸ਼ ਦੇ ਵਿੱਚ, ਉਹ ਇਹਨੂੰ ਫਲ ਨੂੰ ਸਾਈਜ਼ ਅਤੇ ਚੰਗਾ ਰੰਗ ਦੇਣ ਦੇ ਵਿੱਚ ਮਦਦ ਕਰਦੇ ਨੇ। ਇਸ ਤੋਂ ਇਲਾਵਾ ਤੁਸੀਂ ਗੰਡੋਇਆਂ ਦੀ ਖਾਦ ਜੜ੍ਹ ਦੇ ਵਿੱਚ ਦੇਣੀ ਹੈਗੀ, ਜਿਹੜੀ ਕਿ ਤੁਸੀਂ 2 ਮਹੀਨਿਆਂ ਬਾਅਦ 8 ਤੋਂ 10 ਕਿੱਲੋ ਤੱਕ ਵੀ ਜਿਹੜੀ ਵੱਡੇ ਬੂਟਿਆਂ ਨੂੰ ਦੇ ਸਕਦੇ ਹੋਗੇ। ਵੈਸੇ 4-5 ਕਿੱਲੋ ਤੁਸੀਂ ਦੇ ਦੋਗੇ ਤਾਂ ਵੀ ਕੰਮ ਤੁਹਾਡਾ ਜਿਹੜਾ ਚੱਲ ਜਾਣਾ ਗਾ। ਫਲ ਬਿਰਲਾ ਕਰਨਾ, ਖਾਦ ਦੇਣੀ ਹੈ ਅਤੇ ਜਿਹੜੀ ਰੂੜੀ ਦੀ ਖਾਦ ਹੈਗੀ ਉਹ ਦਸੰਬਰ ਦੇ ਮਹੀਨੇ ਤੁਸੀਂ ਜ਼ਰੂਰ ਬੂਟੇ ਨੂੰ ਪਾਉਣੀ ਹੈਗੀ। ਜੇ ਤੁਹਾਡਾ 1 ਸਾਲ ਦਾ ਅਨਾਰ ਦਾ ਬੂਟਾ ਤਾਂ ਤੁਸੀਂ 10 ਕਿੱਲੋ ਗਲੀ ਸੜੀ ਰੂੜੀ, ਜੇ 2 ਸਾਲ ਦਾ ਤਾਂ 20 ਕਿੱਲੋ ਪਾਉਣੀ ਦਸੰਬਰ ਦੇ ਵਿੱਚ ਹੀ ਹੈ। ਇਹ ਨਹੀਂ ਹੈਗਾ ਵੀ ਕਿਸੇ ਵੀ ਸਮੇਂ ਤੁਸੀਂ ਪਾ ਦਿਓ। ਕਈ ਵੀਰਾਂ ਦੇ ਹੁਣ ਵੀ ਸਵਾਲ ਆ ਰਹੇ ਆ ਕਿ ਆਪਾਂ ਸਤੰਬਰ ਦੇ ਵਿੱਚ ਜਿਹੜੀ ਰੂੜੀ ਦੀ ਖਾਦ ਪਾ ਸਕਦੇ ਹਾਂ, ਆਪਾਂ ਨੂੰ ਹਜੇ ਗੁਰੇਜ਼ ਕਰਨਾ ਚਾਹੀਦਾ ਹੈਗਾ। ਇਹਦੇ ਕਈ ਕਾਰਨ ਹੁੰਦੇ ਨੇਗੇ। ਬੂਟੇ ਜਦੋਂ ਐਕਟਿਵ ਗਰੋਥ ਪੀਰੀਅਡ ਦੇ ਵਿੱਚ ਹੁੰਦੇ ਨੇਗੇ, ਉਸ ਸਮੇਂ ਜਿਹੜੀ ਦਿੱਤੀ ਗਈ ਖਾਦ ਫਾਇਦਾ ਕਰਨ ਦੀ ਜਗ੍ਹਾ 'ਤੇ ਨੁਕਸਾਨ ਕਰ ਦਿੰਦੀ ਹੈ। ਅਤੇ ਐਕਟਿਵ ਗਰੋਥ ਪੀਰੀਅਡ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਕਟਾਈ ਤੋਂ ਵੀ ਗੁਰੇਜ਼ ਕਰਨਾ ਚਾਹੀਦਾ। ਕੁਛ ਕੁ ਸੁੱਕੀਆਂ ਹੋਈਆਂ ਟਾਹਣੀਆਂ ਜਾਂ ਧਰਤੀ ਨਾਲ ਲੱਗਦੀਆਂ ਹੋਈਆਂ ਟਾਹਣੀਆਂ ਆਪਾਂ ਕੱਟ ਸਕਦੇ ਹਾਂ। ਜ਼ਿਆਦਾ ਭਾਰੀ ਕਟਾਈ ਜਿਹੜੀ ਬੂਟਿਆਂ ਦੀ ਗਰੋਥ ਪੀਰੀਅਡ ਦੇ ਦੌਰਾਨ ਜਿਹੜੀ ਨਹੀਂ ਕਰਨੀ ਚਾਹੀਦੀ ਗੀ। ਸੋ ਇਹੀ ਚੀਜ਼ਾਂ ਅਨਾਰ ਦੇ ਵਿੱਚ ਵੀ ਜਿਹੜੀਆਂ ਆਪਣਾ ਕੰਮ ਕਰਦੀਆਂ ਨੇ। ਬਿਰਲਾ ਕਰਨ ਤੋਂ ਬਾਅਦ ਫਲ ਤੁਸੀਂ ਹਲਕੀਆਂ ਟਾਹਣੀਆਂ ਕੱਟ ਦਿਓ ਜਿਹੜੀਆਂ ਕ੍ਰਿਸ ਕ੍ਰੋਸ ਨੇ। ਅਤੇ ਇੱਕ ਚੀਜ਼ ਤੁਸੀਂ ਇਹ ਧਿਆਨ ਰੱਖਣੀ, ਜਿਹੜੀਆਂ ਤਣੇ ਦੇ ਨੇੜੇ ਧਰਤੀ ਦੇ ਨਾਲ ਟੱਚ ਹੋ ਰਹੀਆਂ ਟਾਹਣੀਆਂ ਨੇ, ਉਹ ਜ਼ਰੂਰ ਕੱਟ ਦੇਣੀਆਂ ਨੇਗੀਆਂ। ਉਹਨਾਂ ਨਾਲ ਫੰਗਸ ਬੂਟੇ ਦੇ ਉੱਪਰ ਕਾਫੀ ਆ ਜਾਂਦੀ ਹੈਗੀ। ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਤੁਸੀਂ ਆਪਣੇ ਬੂਟੇ ਤੋਂ ਵਧੀਆ ਫਲ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਤੁਸੀਂ ਕਮੈਂਟ ਛੱਡ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।